ਵੇਖ ਲਿਆ, ਚੋਰ ਪਾਰਟੀ ਮੁਰਦਾਬਾਦ, ਟਰਾਲੀ ਚੋਰ ਪਾਰਟੀ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਜੀਣਾ ਹੈ ਤਾਂ ਮਰਨਾ ਸਿੱਖੋ, ਹੱਕਾਂ ਖਾਤਰ ਲੜਨਾ ਸਿੱਖੋ।
ਵਾਲ ਤੋਂ ਟਰਾਲੀ ਸਿੰਗਲ ਟੈਰੀ ਚੋਰੀ ਹੋਈ ਸੀ, ਉਸ ਦਾ ਸਮਾਨ ਹੈ ਜਿਹੜਾ ਪੰਕਜ ਪੱਪੂ ਆਮ ਆਦਮੀ ਪਾਰਟੀ ਦਾ ਇੱਥੋਂ ਦਾ ਨਗਰ ਕੌਂਸਲ ਦੀ ਪ੍ਰਧਾਨ ਮੈਡਮ ਦਾ ਪਤੀ ਹੈ। ਉਹਦੇ ਪਲਾਟ ਦੇ ਵਿੱਚੋਂ, ਉਹਦੀਆਂ ਦੁਕਾਨਾਂ ਦੇ ਵਿੱਚੋਂ ਪੁਲਿਸ ਦੀ ਹਾਜ਼ਰੀ ਹੈ, ਦਿਖਾ ਦਿਓ। ਐਸਐਚਓ ਸਾਹਿਬ ਖੜੇ ਆ, ਮੌਜੂਦਾ ਆਏ ਨੇ, ਸਾਡੇ ਮਦਦ ਦੇ ਲਈ ਆਏ ਨੇ। ਤੁਸੀਂ ਆਏ ਹੋ ਪੱਤਰਕਾਰ ਵੀਰੋ। ਇਹ ਇੱਕ ਟਾਇਰ ਆ ਸੀ ਜਿਹੜੇ ਦੀ ਮੈਂ ਸ਼ਨਾਖਤ ਕਰ ਚੁੱਕਿਆ, ਦੂਸਰਾ ਟਾਇਰ ਆ ਪਿਆ। ਇਹ ਇੱਕ ਟਰਾਲੀ ਦੇ ਦੋਨੇ ਟਾਇਰ ਸਿੰਗਲ ਟਾਇਰੀ ਦੇ ਬਰਾਮਦ ਹੋ ਚੁੱਕੇ ਨੇ। ਇਹਨਾਂ ਨੇ ਟਰਾਲੀ ਕਿੱਥੇ ਵੇਚਤੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਆ ਦੂਜੇ ਟਾਇਰ ਨੇ ਜਿਹੜੀਆਂ ਦੋ ਟਰਾਲੀਆਂ ਦਾ ਅਸੀਂ ਤੁਹਾਡੇ, ਇੱਕ ਮਿੰਟ ਬਾਈ, ਤੁਹਾਡੇ ਚੈਨਲਾਂ ਤੇ ਦਾਅਵਾ ਕੀਤਾ ਸੀ ਕਿ ਦੋ ਟਰਾਲੀਆਂ ਆਈਆਂ ਨੇ। ਆਹ ਦੂਜੀ ਟਰਾਲੀ ਦੇ ਟਾਇਰ ਨੇ। ਇਹ ਅਸੀਂ ਕਿਸਾਨ ਬੁਲਾ ਲਏ ਐ। ਬਾਈ ਟਰਾਲੀਆਂ ਗਾਇਬ ਨੇ, ਇਹਨਾਂ ਦੀ ਸ਼ਨਾਖਤ ਸਵੇਰੇ ਕਰਾਂਗੇ। ਇਹਦੀ ਹੁਣ ਸ਼ਨਾਖਤ ਕਰਦਾ ਮੈਂ, ਦਾਅਵਾ ਕਰਦਾ, ਸਬੂਤ ਪੇਸ਼ ਕਰਦਾ। ਇਹਦੇ ਮੈਂ ਮੇਰੇ ਪਿੰਡ ਦੀ ਟਰਾਲੀ ਸੀ ਲੋਂਗੋਵਾਲ ਦੀ, ਇਹ ਮੈਂ ਸ਼ਨਾਖਤ ਕਰ ਚੁੱਕਿਆ।
ਕਿਉਂਕਿ ਬਾਈ ਜੀ, ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਅਸੀਂ ਪੰਜ ਮਹੀਨੇ ਤੋਂ ਲਗਾਤਾਰ ਇਨਵੈਸਟੀਗੇਸ਼ਨ ਸੀਗੇ। ਜਿਹੜੀ ਟਰਾਲੀ ਦੇ ਟਾਇਰ ਨੇ, ਉਹਦੀਆਂ ਫੋਟੋਆਂ ਸਾਡੇ ਕੋਲੇ ਆਲਰੇਡੀ ਹੈਗੀਆਂ ਨੇ। ਐਸਐਚਓ ਸਾਹਿਬ ਵੀ ਕਹਿਣਗੇ ਵੀ ਉਸ ਇੱਕ ਮਿੰਟ, ਉਹੀ ਜਿਹੜੀ ਟਰਾਲੀ ਦਾ, ਇੱਕ ਮਿੰਟ ਜੀ, ਇੱਕ ਮਿੰਟ, ਕੋਈ ਗੱਲ ਨਹੀਂ, ਜਿਹੜੀ ਉਹੀ ਟਰਾਲੀ ਦਾ ਟਾਇਰ ਆ, ਸਾਤੋਂ ਨਹੀਂ ਕਹਿਣ ਦੀ ਲੋੜ ਪੈਣੀ, ਕਿਉਂਕਿ ਭਾਈ ਅਸੀਂ ਕੱਚੇ, ਯਾਰ ਕੋਈ ਨਹੀਂ, ਕੱਚੇ ਪੈਰੀ ਨਹੀਂ ਗੱਲ ਕਰਦੇ ਅਸੀਂ।
ਕੱਢੀ ਮੜੀ ਤੂੰ ਰਹਿ ਫੋਟੋ ਕੱਢ ਮਾੜੀ, ਦਿਖਾ ਦਈਏ। ਆਹ ਟਰਾਲੀ ਦੇ ਟਾਇਰ ਨੇ, ਦੇਖ ਤੁਸੀਂ ਦੇਖ ਸਕਦੇ ਹੋ,
ਬਾਈ ਜੀ ਨਾਲ ਕਰ, ਬਿਲਕੁਲ ਸੇਮ ਟਾਇਰ ਨੇਗੇ।
ਦੇਖ ਸਕਦੇ ਹੋ। ਐ ਟੇਢਾ ਫੋਨ ਕਰਕੇ ਦਿਖਾਓ, ਟਰਾਲੀ ਦੇ ਟਾਇਰ ਨੇ।
ਆਹ ਟਰਾਲੀ ਦੇ ਟਾਇਰ ਨੇ ਬਾਈ ਜੀ,
ਆਹ ਆਹ ਟਰਾਲੀ ਦੇ ਟਾਇਰ ਨੇ।
ਅਮਨ ਪਿੱਛੇ ਰੱਖ, ਹੱਥ ਪਿੱਛੇ ਬਾਈ ਜੀ, ਹੱਥ ਪਿੱਛੇ ਕਰੋ, ਹੱਥ
ਆਹ ਇਹਦੀਆਂ ਇਹਦੀਆਂ ਕੋਰਾਂ, ਇਹਦੀਆਂ ਕੋਰਾਂ ਦੇਖੋ ਨੀਲੀਆਂ।
ਮਿਲਾ ਕੇ ਦੇਖ ਸਕਦੇ ਹੋ ਤੁਸੀਂ।
ਇਹ ਇਹ ਇਹਦੀਆਂ
ਹੱਥ ਪਿੱਛੇ ਕਰੋ।
ਅਸੀਂ ਕੱਚੇ ਪੈਰੀ ਨਹੀਂ ਬਾਈ ਜੀ ਇਹ ਵਾਅਦਾ ਕਰਦੇ, ਇਹ ਐਸਐਚਓ ਸਾਹਿਬ ਵੀ ਮੰਨਣਗੇ ਵੀ ਆਹ ਟਰਾਲੀ ਦੇ ਟਾਇਰ ਨੇ, ਕਿਉਂਕਿ ਕੱਚੇ ਪੈਰੀਆਂ ਦੇ ਕਦੇ ਕਦੇ ਹੱਥ ਨਹੀਂ ਪਾਉਂਦੇ।
ਆਹ ਆਹ ਕੋਰਾ ਨੀਲੀਆਂ ਨੇ।
ਇਹਦਾ ਬਾਕੀ ਸਮਾਨ ਉਰੇ ਦੇਖ ਰਹੇ ਆ।
ਬਾਕੀ ਸਮਾਨ ਵੀ ਸਾਨੂੰ ਪਤਾ ਕਿੱਥੇ ਆ, ਉਹ ਵੀ ਕੱਢ ਲਾਂਗੇ ਕਿਹੜੇ ਘਰੇ ਪਏ ਨੇ ਬਾਈ।
ਇਹ ਬਾਕੀ ਜਿਹੜਾ ਸਮਾਨ ਹੈ, ਇਹ ਪਲਾਟ ਨੂੰ ਫਰੋਲ ਰਹੇ ਆ, ਬੈਟਰੀਆਂ ਮੰਗਾਈਆਂ ਨੇ, ਹਨੇਰਾ ਹੈ। ਆਹ ਕਾਕੰਡਾ ਹੈ, ਇੱਥੇ ਸੱਪ ਸਲੂੰਡੀ ਦਾ ਖਤਰਾ ਹੈ। ਤੁਸੀਂ ਵੀ ਉਰੇ ਹੋ, ਬੈਟਰੀਆਂ ਦਾ ਸਾਡਾ ਸਹਿਯੋਗ ਕਰੋ। ਆਪਾਂ ਕੱਲੀ ਕੱਲੀ ਚੀਜ਼, ਹੋਰ ਵੀ ਇੱਥੋਂ ਸਮਾਨ ਨਿਕਲਣ ਦੀ ਖਦਸ਼ਾ ਹੈ।
ਮੀਡੀਆ ਦੇ ਸਾਹਮਣੇ ਸਾਰਾ ਜਿਹੜਾ ਜ਼ਾਹਰ ਹੈ ਉਹ ਹੋਇਆ।
ਇਹ ਕੱਲਾ ਦੋ ਟਰਾਲੀਆਂ ਦਾ ਨਹੀਂ, ਇਹ ਹੋਰ ਵੀ ਟਰਾਲੀਆਂ, ਹੋਰ ਵੀ ਸੰਭੂ ਤੋਂ ਜਿਹੜਾ ਕਰੋੜਾਂ ਦਾ ਸਮਾਨ ਹੋਇਆ ਨਾ ਚੋਰੀ, ਉਹ ਇੱਥੋਂ ਬਰਾਮਦ ਹੋ ਸਕਦਾ ਹੈ।
ਅੱਜ ਪੰਕਜ ਪੱਪੂ ਜਿਹੜੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ, ਉਹਦੇ ਵਾਗਨ ਦੇ ਵਿੱਚੋਂ ਇਹ ਟਾਇਰ ਨੇ ਜਿਹੜੇ ਉਹ ਪੁਲਿਸ ਦੀ ਹਾਜ਼ਰੀ ਦੇ ਵਿੱਚ, ਐਸਐਚਓ ਸਾਹਿਬਾਨ ਦੀ।
ਸੋ ਇਹ ਵੱਡਾ ਇੱਕ ਘਪਲਾ ਜਿਹੜਾ ਆਮ ਆਦਮੀ ਪਾਰਟੀ ਨੇ ਕੀਤਾ, ਉਹਨਾਂ ਦੀ ਪੁਲਿਸ ਨੇ ਕੀਤਾ।
ਜਿਹੜਾ ਸਾਡਾ ਕਿਸਾਨੀ ਨੂੰ ਲੈ ਕੇ ਸੰਭੂ ਤੇ ਖਨੌਰੀ ਮੋਰਚਾ ਚੱਲ ਰਿਹਾ ਸੀਗਾ, ਉਹ ਮੋਰਚਾ ਉੱਨੀ ਮਾਰਚ ਨੂੰ ਸਰਕਾਰ ਨੇ ਜਾਣੀ ਖੰਡਿਆਤਾ ਸੀਗਾ, ਉਹ ਆਪਾਂ ਨੂੰ ਜੱਗ ਜ਼ਾਹਰਾ ਗੱਲ।
ਸੋ ਉਹ ਟਰਾਲੀਆਂ ਜਿਹੜੀਆਂ ਉਹ- ਉਹਨਾਂ ਪਰਾਂ ਸਿੱਟੀਆਂ ਸੀਗੀਆਂ, ਉਹ ਵੀਹ ਮਾਰਚ ਨੂੰ ਟਰਾਲੀਆਂ ਉੱਥੋਂ ਜਾਣੀ ਜਿਹੜੇ ਆਮ ਪਾਰਟੀ ਦੇ ਵਿਧਾਇਕ ਆ, ਜਾਣੀ ਆਗੂ ਆ ਬਾਈ, ਉੱਥੋਂ ਪਾ ਪਾ ਕੇ ਆਪਣੇ ਘਰਾਂ ਨੂੰ ਲੈ ਕੇ ਆਉਣ ਲੱਗੇ। ਸਾਨੂੰ ਪਤਾ ਲੱਗਿਆ ਵੀ ਦੋ ਟਰਾਲੀਆਂ ਨੇ ਜਿਹੜੀਆਂ ਉਹ ਨਾਭੇ ਦੇ ਵਿੱਚ ਪਹੁੰਚੀਆਂ। ਬਾਈ ਅਸੀਂ ਕਈ ਵਾਰ ਰੇਡ ਮਾਰੀ ਇਹਨਾਂ ਦੇ ਨਗਰ ਕੌਂਸਲ ਦੇ ਦਫ਼ਤਰ, ਪਰ ਜਿਹੜਾ ਦੇਮਾਨ ਅਰ ਦੇਮਾਨ ਦਾ ਅਹ, ਪੱਪੂ ਸਟੀਲ ਵਾਲਾ, ਜਾਣੀ ਪੰਕਜ ਪੱਪੂ ਆ, ਉਹ ਬਾਈ ਚੁਸਤ ਬਹੁਤ ਜ਼ਿਆਦੇ ਆ। ਉਹਨੇ ਜਾਣੀ ਸਾਤੋਂ ਉਹ ਟਰਾਲੀਆਂ ਇਰਦ ਖੁਰਦ ਕਰਦਾ ਰਿਹਾ ਉਹ, ਮਤਲਬ ਸਾਡੇ ਹੱਥ ਨਹੀਂ ਲੱਗੀਆਂ। ਪਰ ਬਾਈ ਪਿੱਛਾ ਨਹੀਂ ਛੱਡਿਆ ਸੀ, ਚਾਰ ਮਹੀਨੇ ਤੋਂ ਉਹਦੇ ਪਿੱਛੇ ਲੱਗੇ ਸੀਗੇ। ਜਾਣੀ ਅੱਜ ਆ ਕੇ ਸਾਨੂੰ ਖਬਰ ਮਿਲੀ ਵੀ ਟਰਾਲੀਆਂ ਤਾਂ ਉਹ ਵੇਚ ਕੇ, ਜਾਣੀ ਵੱਢ ਕੇ ਉਹਨੇ ਵੇਚਤੀਆਂ, ਪਰ ਅੱਧ ਤੋਂ ਜ਼ਿਆਦਾ ਸਮਾਨ ਆ ਜਿਹੜਾ ਇੱਥੇ ਆ ਵਰਕਸ਼ਾਪ ਆ ਬਾਈ ਪੱਪੂ ਦੀ, ਉਹਨਾਂ ਦੀ ਵਰਕਸ਼ਾਪ ਦੇ ਵਿੱਚ ਪਿਆ। ਸੋ ਅਸੀਂ ਪੱਕੇ ਪੈਰੀਂ ਬਾਈ ਅੱਜ ਮੋਰਚਾ ਲਾਇਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਆ ਵੀ ਸਾਡੇ ਨਾਲ ਲੱਗ ਕੇ ਜਾਣੀ ਜਿਹੜੇ ਚੋਰੀ ਦਾ ਸਮਾਨ ਪਿਆ ਉਹਦੀ ਵਰਕਸ਼ਾਪ 'ਚ, ਉਹਨੂੰ ਜੱਗ ਜ਼ਾਹਰ ਕੀਤਾ ਜਾਵੇ। ਸੋ ਇਹੀ ਇਸੇ ਚੀਜ਼ ਨੂੰ ਲੈ ਕੇ ਅੱਜ ਅਸੀਂ ਵੱਡਾ ਮੋਰਚਾ ਲਾਇਆ ਬਾਈ ਜੀ।
ਕਿਵੇਂ ਤੁਹਾਨੂੰ ਪਤਾ ਲੱਗਿਆ ਕੀ ਕੀ ਸਮਾਨ ਦਾ ਖਦਸ਼ਾ ਤੁਹਾਨੂੰ ਹੋਣ ਲੱਗਾ?
ਦੇਖੋ ਜੀ, ਸਮਾਨ ਤਾਂ ਅਸਲ ਇੱਥੋਂ ਜਦੋਂ ਅਸੀਂ ਜਿੰਦਾ ਖਲਵਾਵਾਂਗੇ ਤਦ ਹੀ ਪਤਾ ਲੱਗੂਗਾ, ਪਰ ਸਾਨੂੰ ਇਹ ਪਤਾ ਲੱਗਾ ਦੋ ਟਰੈਲੇ ਟਰੈ- ਜਿਹੜੀਆਂ ਟਰਾਲੀਆਂ ਆਈਆਂ ਨੇ ਉਹ ਸਿੰਗਲ ਟਾਇਰੀਆਂ ਨੇ, ਚਾਰ ਟਾਇਰ ਪਏ ਆ ਉਰੇ, ਜੈਕ ਪਏ ਆ ਉਹਨਾਂ ਦੇ, ਉਹਨਾਂ ਦੇ ਹਿੱਸੇ ਪਏ ਆ, ਜਾਣੀ ਕਾਫੀ ਜ਼ਿਆਦਾ ਸਮਾਨ ਆ ਜਿਹੜਾ, ਕਿਉਂਕਿ ਇਹ ਜਿਹੜੀ ਵਰਕਸ਼ਾਪ ਆ ਇਹ ਇਹ ਗੇਟ ਗ੍ਰਿਲਾਂ ਵਾਲੀ ਵਰਕਸ਼ਾਪ ਆ ਬਾਈ। ਟਰਾਲੀ ਦਾ ਪਾਰਟਸ ਮਿਲਣਾ ਵੈਸੇ ਹੀ ਸਾਡਾ ਸ਼ੱਕ ਜਾਂਦਾ। ਸੋ ਦੂਜੀ ਗੱਲ, ਜਿਹੜੀਆਂ ਟਰਾਲੀਆਂ ਇਹ ਮਿਲੀਆਂ ਨੇ ਉਹ ਸਾਡੇ ਖੁਦ ਪਰਿਵਾਰ ਦੀਆਂ ਟਰਾਲੀਆਂ ਨੇ। ਲੌਂਗੋਵਾਲ ਤੋਂ ਸਾਡੇ ਜਸਵਿੰਦਰ ਸਿੰਘ ਲੌਂਗੋਵਾਲ ਨੇ, ਉਹਨਾਂ ਦੀਆਂ ਆਪਦੀਆਂ ਟਰਾਲੀਆਂ ਨੇ। ਸੋ ਉਹਨਾਂ ਟਰਾਲੀਆਂ ਦੇ ਟਾਇਰ ਤੇ ਰਿਮ ਜਿਹੜੇ ਹਿੱਸੇ ਨੇ, ਜਾਣੀ ਜੈਕ ਜੈਕ ਨੇ, ਉਹ ਇੱਥੋਂ ਸਾਨੂੰ ਸ਼ੱਕ ਆ ਵੀ ਇਹਦੇ ਅੰਦਰ ਪਏ ਨੇ। ਬਾਕੀ ਪ੍ਰਸ਼ਾਸਨ ਆ ਕੇ ਖੁਲਵਾ ਕੇ ਦੇਊਗਾ ਤੁਹਾਨੂੰ। ਸੋ ਅਸੀਂ ਬਰਾਮਦ ਕਰਵਾਵਾਂਗੇ।
ਪ੍ਰਸ਼ਾਸਨ ਤੱਕ ਕਰ- ਕਰੀਆ ਸੰਪਰਕ?
ਬਿਲਕੁਲ ਜੀ, ਅਸੀਂ ਇੱਥੇ ਦੇ ਜਿਹੜੇ ਇੰਚਾਰਜ ਐਸਐਚਓ ਸਾਹਿਬ ਨੇ ਉਹਨਾਂ ਨੂੰ ਬੇਨਤੀ ਕਰਤੀ ਆ ਵੀ ਇੱਥੇ ਆ ਕੇ ਭਾਈ ਅਸੀਂ ਮੋਰਚਾ ਖੋਲਤਾ, ਜਿੰਨਾ ਚਿਰ ਸਾਡਾ ਇਹ ਸਮਾਨ ਤੁਸੀਂ ਬਰਾਮਦ ਨਹੀਂ ਕਰਾਉਂਦੇ ਔਰ ਜਿਹੜਾ ਇੱਥੇ ਦਾ ਜਾਣੀ ਆ ਜਿਹੜਾ ਆਪਾਂ ਕਹਿ ਸਕਦੇ ਆ ਪੰਕਜ ਪੱਪੂ ਆ, ਇਹਦੇ ਪਰਚਾ ਨਹੀਂ ਹੁੰਦਾ ਬਾਈ, ਓਨਾ ਚਿਰ ਇਹ ਪ- ਮੋਰਚਾ ਇਹ ਚੱਲਦਾ ਰਹੂਗਾ। ਕਿਉਂਕਿ ਬਾਈ ਸਾਡੇ ਪਿੱਠ ਤੇ ਛੁਰਾ ਮਾਰਿਆ ਸਰਕਾਰ ਨੇ। ਜਿਹੜੀ ਝਾੜੂ ਪਾਰਟੀ ਆ ਟਰਾਲੀ ਚੋਰ ਆ, ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ, ਜਾਣੀ ਇਹ ਗੱਲ ਜੱਗ ਜ਼ਾਹਰ ਹੋ ਗਈ। ਹੁਣ ਇਹ ਟਰਾਲੀ ਦੇਖਦੇ ਹਾਂ, ਕਿਉਂਕਿ ਬਾਈ ਟਰਾਲੀ ਸਾਡੀ ਖੂਨ ਪਸੀਨੇ ਦੀ ਕਮਾਈ ਤੋਂ ਬਣੀਆਂ, ਜਾਣੀ ਉਹ ਜਾਣੀ ਅੱਜ ਅਸੀਂ ਜਿੰਨਾ ਚਿਰ ਇਹ ਬਰਾਮਦ ਨਹੀਂ, ਜਾਣੀ ਪਰਚਾ ਨਹੀਂ ਹੁੰਦਾ, ਇਹ ਮੋਰਚਾ ਅਸੀਂ ਇਸੇ ਤਰ੍ਹਾਂ ਡਟੇ ਰਹਾਂਗੇ ਬਾਈ। ਬਾਈ ਜੀ ਬਿਲਕੁਲ ਤੁਸੀਂ ਬਹੁਤ ਵੱਡੀ ਗੱਲ ਕਹੀ ਆ, ਕਿਉਂਕਿ ਬਿਨਾਂ ਆਧਾਰ ਤੋਂ ਅਸੀਂ ਚਾਰ ਮਹੀਨੇ ਪਹਿਲਾਂ ਕਹਿ ਸਕਦੇ ਸੀ ਇਹ ਗੱਲ, ਪਰ ਅਸੀਂ ਪੈਰ ਦਬਦੇ ਦਬਦੇ ਇਹਨਾਂ ਦੇ ਸਾਡੇ ਜਾਣੀ ਵਿਸ਼ਵਾਸ ਵਾਲੇ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਸਾਨੂੰ ਜਿੱਥੇ ਜਿੱਥੇ ਟਰਾਲੀ ਖੜੀਆਂ, ਜਿਹੜੀਆਂ ਜਿਹੜੀਆਂ ਟਰੈਕਟਰ ਉੱਥੇ ਗਏ ਆ ਮੋਰਚੇ ਦੇ ਵਿੱਚ, ਉਹ ਸਾਡੇ ਕੋਲੇ ਕੱਲੀ ਕੱਲੀ ਖਬਰ ਆ ਬਾਈ।
ਜਾਣੀ ਜਿਹੜੇ ਅੰਦਰ ਸਮਾਨ ਪਿਆ ਉਹਨਾਂ ਦੀਆਂ ਵੀ ਫੋਟੋਆਂ ਸਾਡੇ ਕੋਲੇ। ਕੱਚੇ ਪੈਰੀ ਬਾਈ ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ, ਕਿਉਂਕਿ ਅਸੀਂ ਜ਼ਿੰਮੇਵਾਰ ਬੰਦੇ ਆ। ਸੋ ਇਹ ਜਿਹੜੇ ਜ਼ਿੰਮੇਵਾਰ ਵੱਡੇ ਨਾਭੇ ਦੇ ਮਾਲਕ ਬਣਦੇ ਆ ਬਾਈ, ਇਹ ਵੱਡੇ ਚੋਰ ਆ, ਚੋਰ ਆ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਹਾਂ ਵੀ ਜਿਹੜੇ ਝਾੜੂ ਵਰਕਰ ਆ ਬਾਈ, ਜਿਹੜੇ ਝਾੜੂ ਪਾਰਟੀ ਦੇ ਆਗੂ ਆ ਬਾਈ, ਇਹ ਚੋਰ ਨੇ, ਟਰਾਲੀ ਚੋਰ ਨੇ। ਇਹ ਗੱਲ ਅਸੀਂ ਜੱਗ ਜ਼ਾਹਰ ਕਹਿੰਦੇ ਆ ਔਰ ਜਦ ਨੰਗੀ ਚੱਟੀ ਦੁੱਧ ਵਾਂਗ ਕਰਕੇ ਛੱਡਾਂਗੇ ਬਾਈ।
ਪ੍ਰਧਾਨ ਜੀ, ਅੱਜ ਅਹ, ਇੱਥੇ ਜਿਹੜਾ ਮੋਰਚਾ ਲਾਉਣ ਦਾ ਕੀ ਕਾਰਨ ਕੀ ਹੈਗਾ ਜੀ?
ਦੇਖੋ, ਮੋਰਚਾ ਸਾਨੂੰ ਰਾਤ ਨੂੰ ਇਹ ਸੁਭਾਕੇ ਉਰੇ ਆਉਣਾ ਇਸ ਕਰਕੇ ਪੈ ਗਿਆ, ਸ਼ੰਭੂ ਤੇ ਖਨੌਰੀ ਮੋਰਚੇ ਦੇ ਵਿੱਚੋਂ ਕਰੀਬ ਦੋ ਦਰਜਨ ਟਰਾਲੀਆਂ ਸਾਡੀਆਂ ਗਾਇਬ ਸਨ, ਚੋਰੀ ਹੋਈਆਂ ਸਨ। ਪ੍ਰਸ਼ਾਸਨ ਨੇ ਕਰਵਾਈਆਂ ਸੀ, ਸਰਕਾਰ ਨੇ ਕੀਤੀਆਂ ਸੀ ਚੋਰੀ। ਅਸੀਂ ਪੰਜ ਮਹੀਨਿਆਂ ਤੋਂ ਲਗਾਤਾਰ ਇਹ ਚੋਰੀ ਦੇ ਸਮਾਨ ਦੀ ਪੈੜ ਨੱਪਦੇ ਆ ਰਹੇ ਸੀ, ਜਿਵੇਂ ਸ਼ਾਹਬਾਦ ਤੋਂ ਬਰਾਮਦ ਕਰਾ ਲਈਆਂ, ਕੋਈ ਸਰਪੰਚਾਂ ਦੇ ਘਰੋਂ, ਆਮ ਆਦਮੀ ਪਾਰਟੀ ਦੇ ਘਰੋਂ ਬਰਾਮਦ ਹੋਈਆਂ, ਕੁਝ ਅਜੇ ਸ਼ੰਭੂ ਥਾਣੇ 'ਚ ਖੜੀਆਂ ਨੇ ਜਿਨ੍ਹਾਂ ਦੇ ਚੋਰੀ ਦੇ ਪਰਚੇ ਦਰਜ ਹੋ ਚੁੱਕੇ ਨੇ। ਦੋ ਟਰਾਲੀਆਂ ਇਸ ਸ਼ਹਿਰ ਦੀ ਸਾਡੇ ਕੋਲੇ ਜਾਣਕਾਰੀ ਆ, ਹੋ ਸਕਦਾ ਵੱਧ ਵੀ ਆਈਆਂ ਹੋਣ। ਦੋ ਦੀ ਤਾਂ ਪੱਕੀ ਜਾਣਕਾਰੀ ਸੀ ਕਿ ਨਗਰ ਕੌਂਸਲ ਦੇ ਟਰੈਕਟਰਾਂ ਰਾਹੀਂ ਦੋ ਟਰਾਲੀਆਂ ਆਈਆਂ ਨੇ, ਪਰ ਜਿੰਨਾ ਚਿਰ ਪੂਰਾ ਸਬੂਤ ਨਹੀਂ ਹੱਥ ਲੱਗਦਾ ਸੀ ਓਨਾ ਚਿਰ ਕਹਿਣਾ ਔਖਾ ਸੀ। ਹੁਣ ਸਾਨੂੰ ਪਤਾ ਲੱਗ ਗਿਆ ਪ੍ਰੋਪਰ ਗੱਲ ਦਾ ਕਿ ਪੰਕਜ ਪੱਪੂ ਜੀ ਕਦੋਂ ਸ਼ੰਭੂ ਬਾਰਡਰ ਤੇ ਗਏ। ਇਹ ਵੀ ਡਿਟੇਲਾਂ ਆ ਜਾਣਗੀਆਂ, ਸਾਰੀ ਜਾਣਕਾਰੀ ਆ ਜਾਊਗੀ। ਇਹ ਵੀ ਜਾਣਕਾਰੀ ਆ ਜਾਊਗੀ ਵੀ ਇਹ ਸਮਾਨ ਕਿਹਦੇ ਕਿਹਦੇ ਘਰੇ ਖੜਿਆ, ਕਿਹੜਾ ਕਬਾੜੀਆ ਲੈ ਕੇ ਗਿਆ। ਅੰਦਰ ਇਸ ਦੁਕਾਨ ਆ, ਨਾਲ ਲੱਗਦੀ ਦੁਕਾਨ ਆ, ਇੱਥੇ ਆਪਾਂ ਖੜੇ ਆ। ਅਸੀਂ ਪ੍ਰਸ਼ਾਸਨ ਨੂੰ ਦੱਸਿਆ ਹੈਗਾ ਕਿ ਇਹਦਾ ਜਿੰਦਾ ਖੁਲਾਓ, ਅੰਦਰੋਂ ਸਮਾਨ ਲੱਭੀਏ ਕਿੰਨਾ ਪਿਆ। ਹਜੇ ਕਿੰਨਾ ਸਮਾਨ ਅੰਦਰ ਹੈ ਬਾਹਰ ਖੋਲੇ ਤੋਂ ਪਤਾ ਲੱਗੂ। ਤੁਹਾਡੇ ਸਾਹਮਣੇ ਕੈਮਰਿਆਂ ਦੇ ਜੋ ਸੱਚ ਹੋਇਆ ਉਹ ਆ ਜਾਏਗਾ। ਟਰਾਲੀਆਂ ਦੇ ਜਿਹੜੇ ਮਾਲਕ ਨੇ ਉਹ ਸਾਡੇ ਕੋਲੇ ਮੌਜੂਦ ਨੇ, ਕਿਵੇਂ ਸਾਡਾ ਸਮਾਨ ਚੋਰੀ ਹੋਇਆ। ਮਤਲਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਤੇ ਮਨਦੀਪ ਸਿੱਧੂ ਵੱਡੇ ਵੱਡੇ ਦਾਅਵੇ ਕਰਦਾ ਸੀ ਕਿ ਵੱਡੇ ਵੱਡੇ ਅਸੀਂ ਗੋਡਾਊਨ ਬਣਾਤੇ, ਅਸੀਂ ਕਿਸਾਨਾਂ ਨੂੰ ਸਮਾਨ ਦੇ ਰਹੇ ਹਾਂ, ਉਹਨਾਂ ਦੇ ਦਾਅਵਿਆਂ ਦੀ ਪੋਲ ਉਦੋਂ ਖੁੱਲ ਗਈ ਸੀ ਜਦੋਂ ਪੁਲਿਸ ਮੁਲਾਜ਼ਮਾਂ ਤੋਂ ਚੋਰੀ ਦੀਆਂ ਟਰਾਲੀਆਂ ਫੜੀਆਂ ਗਈਆਂ ਸੀ, ਜਦੋਂ ਸਰਪੰਚਾਂ ਦੇ ਘਰੋਂ ਟਰਾਲੀਆਂ ਫੜੀਆਂ ਗਈਆਂ ਸੀ। ਮਨਦੀਪ ਸਿੱਧੂ ਤੇ ਨਾਨਕ ਸਿੰਘ ਦੀ ਪੋਲ ਉਦੋਂ ਖੁੱਲ ਗਈ ਸੀ ਤੇ ਅੱਜ ਆਮ ਆਦਮੀ ਦੀ ਪੋਲ ਵੀ, ਭਗਵੰਤ ਮਾਨ ਦੀ ਸਰਕਾਰ ਦੀ ਪੋਲ ਇਹ ਸ਼ਹਿਰ ਦੇ ਵਿੱਚ ਖੁੱਲ ਜਾਣੀ ਹੈ ਤੇ ਪੁਲਿਸ ਮੁਲਾਜ਼ਮ ਜਿਹੜੇ ਦਾਅਵੇ ਕਰਦੇ ਸੀ ਉਹਨਾਂ ਦੀ ਪੋਲ ਖੁੱਲ ਜਾਣੀ ਹੈ ਤੁਹਾਡੇ ਕੈਮਰਿਆਂ ਦੇ ਸਾਹਮਣੇ।
ਕਿਹੜਾ ਕਿਹੜਾ ਸਮਾਨ ਹੁਣ ਤੱਕ ਖਦਸ਼ਾ?
ਦੇਖੋ, ਇੱਥੇ ਟਰਾਲੀ ਦੇ ਰਿੰਮ, ਹੱਬਾਂ, ਟਾਇਰ ਨਾਲ ਹੋਰ ਸਮਾਨ ਵਗੈਰਾ ਇੱਥੇ ਹੋਣ ਦੀ ਖਾਸਾ ਨਹੀਂ, ਪ੍ਰੋਪਰ ਜਾਣਕਾਰੀ ਹੈ।
ਕਹਿੰਦੇ ਟਰਾਲੀਆਂ ਕੱਟੀਆਂ ਗਈਆਂ ਨੇ,
ਕੱਟੀਆਂ ਗਈਆਂ ਹੋਣਗੀਆਂ ਕਿਹੜੇ ਕਬਾੜੀਆਂ ਨੂੰ, ਉਹਦਾ ਜਦੋਂ ਸਰਕਾਰ ਕਰੂਗੀ ਪੜਤਾਲ, ਅਸੀਂ ਕਰਾਵਾਂਗੇ ਜ਼ੋਰ ਨਾਲ ਵੀ ਕਿਹੜੇ ਕਬਾੜੀਏ ਦੇ ਵੱਢੀਆਂ ਨੇ, ਕਦੋਂ ਵੇਚੀਆਂ ਨੇ। ਇਹ ਜੇ ਦੇਖੋ ਸੱਚ ਸਾਬਤ ਹੁੰਦਾ ਹੈ। ਜਿਹੜੀਆਂ ਨਾਲ ਦੀਆਂ ਦੁਕਾਨਾਂ ਨੇ, ਨਾ ਤਾਂ ਇਹ ਕਬਾੜੀਆਂ ਦੀਆਂ ਦੁਕਾਨਾਂ ਨੇ, ਨਾ ਇਹ ਟਰਾਲੀਆਂ ਨੂੰ ਸਮਾਰਨ ਵਾਲੇ ਬੰਦਿਆਂ ਦੀਆਂ ਦੁਕਾਨਾਂ ਨੇ। ਇੱਥੇ ਤਾਂ ਗੇਟਾਂ ਦਾ ਕੰਮ ਚੱਲਦਾ ਹੈ ਉਹਨਾਂ ਦਾ। ਇਹ ਕਾਰੋਬਾਰੀ ਦੱਸ ਰਿਹਾ ਵੀ ਇਹ ਕੰਮ ਹੀ ਸਾਰਾ ਦੋ ਨੰਬਰ ਦਾ ਸੀ, ਅੰਦਰ ਸਮਾਨ
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਆ ਕੋਈ?
ਦੇ ਦਿੱਤੀ।
ਉਹਨਾਂ ਦਾ ਕਹਿਣਾ ਸੀ ਅਸੀਂ ਆਉਨੇ ਆ, ਪਹਿਲਾਂ ਕਹਿਣਾ ਸੀ ਕੰਪਲੇਂਟ ਲਿਖਾਓ, ਅਸੀਂ ਕਿਹਾ ਕੰਪਲੇਂਟ ਤਾਂ ਇਹਦੀ ਸੰਭੂ ਬਾਰਡਰ ਲਿਖਾਈ ਹੋਈ ਹੈ, ਆਨਲਾਈਨ ਚੱਕ ਲਓ, ਇਹ ਸਾਰੇ ਸਮਾਨ ਦੀ ਲਿਖਾਈ ਹੋਈ ਹੈ। ਤੇ ਅਸੀਂ ਆ ਕੇ ਬਹਿ ਗਏ, ਕੰਮ ਤੁਹਾਡਾ ਇਹ ਭਾਲ ਕੇ ਦੇਣਾ, ਟਰਾਲੀਆਂ ਗੁੰਮ ਹੋਇਆ ਸਮਾਨ। ਅਸੀਂ ਬੈਠੇ ਆ, ਪ੍ਰਸ਼ਾਸਨ ਦੀ ਮਰਜ਼ੀ ਆਵੇ ਨਾ ਆਵੇ, ਪੰਜਾਬ ਸਰਕਾਰ ਨੂੰ ਤੜਕੇ ਨੂੰ ਇੱਥੇ ਮਜਬੂਰ ਕਰਾਂਗੇ ਤੁਹਾਡੇ ਸਾਹਮਣੇ। ਇਹ ਸਾਰੇ ਪੰਜਾਬ ਦੇ ਕਿਸਾਨਾਂ ਤੱਕ ਗੱਲ ਚਲੀ ਗਈ, ਪਹੁੰਚ ਜਾਣਾ ਵੱਡੀ। ਸ਼ਹਿਰ ਵਾਸੀ ਸਾਡੀ ਬੜੀ ਵੱਡੀ ਮਦਦ ਕਰ ਰਹੇ ਨੇ। ਆ ਚਾਹ ਪਾਣੀ ਦਾ ਪ੍ਰਬੰਧ ਪਾਣੀ ਦਾ ਕਰਨਗੇ ਸਾਰੇ।
ਅ, ਕਿਸਾਨਾਂ ਦਾ ਬੀਕੇਯੂ ਆਜ਼ਾਦ ਵਾਲਿਆਂ ਦਾ ਧਰਨਾ ਲੱਗਿਆ ਜੀ, ਤੋਂ ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਆਏ ਹਾਂ। ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਰਿਟਨ ਕੰਪਲੇਂਟ ਦਿਓ, ਜੇ ਕੋਈ ਤੁਹਾਡੇ ਕੋਲ ਤੁਹਾਡੇ ਕੋਈ ਸ਼ੱਕ ਸ਼ੁਬਾ ਹੈਗੀ ਹੈ, ਆਪਾਂ ਉਹਨੂੰ ਜੋ ਕੰਪਲੇਂਟ ਤੋਂ ਬਾਅਦ ਜਿਹੜੀ ਆ ਉਹਨੂੰ ਵੈਰੀਫਾਈ ਕਰ ਲੈਂਦੇ ਹਾਂ। ਆਲਰੇਡੀ ਜਿਹੜਾ ਪਰਚਾ ਦਰਜ ਹੈ ਜੀ, ਉਹ ਪਹਿਲਾਂ ਜਿਹੜੀ ਟਰਾਲੀ ਚੋਰੀਆਂ ਦਾ ਜਾਂ ਉੱਥੋਂ ਅ, ਜਿਹੜੀਆਂ ਮਿਸਪਲੇਸ ਹੋਈਆਂ ਹੋਈਆਂ ਟਰਾਲੀਆਂ, ਉਹਦਾ ਆਲਰੇਡੀ ਸ਼ੰਭੂ ਜਿਹੜਾ ਪਰਚਾ ਦਰਜ ਹੈ ਜੀ। ਜੋ ਕੋਈ ਸਾਨੂੰ ਸਮਾਨ ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਹਾਂ, ਜੋ ਉੱਥੇ ਸਮਾਨ ਹੋਊਗਾ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ। ਜੇ ਉਹ ਸਮਾਨ ਜਿਹੜਾ ਚ ਕਿਸੇ ਵੀ ਲੈਵਲ ਦਾ ਹੋਇਆ, ਚੋਰੀ ਦਾ ਹੋਇਆ ਜਾਂ ਕਿਵੇਂ ਹੋਇਆ, ਉਸ ਖਿਲਾਫ ਦੀ ਕਾਰਵਾਈ ਹੋ ਜੂਗੀ ਜੀ ਗੱਲ।
ਉਹਦੇ ਟਾਇਰ ਤੇ ਹੋਰ ਸਮਾਨ ਇੱਥੇ ਪਿਆ ਵਾ ਤੁਹਾਡੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਅਹ, ਪਹਿਲੀ ਗੱਲ ਤਾਂ ਇਹ ਆ ਵੀ ਦੇਖੋ, ਅਸੀਂ ਖੁਦ ਕਿਸਾਨ ਤੇ ਮਜ਼ਦੂਰ ਦੇ ਪੁੱਤ ਆਂ। ਜਿਹੜਾ ਇਲਜ਼ਾਮ ਲਾ ਰਹੇ ਨੇ, ਸਾਨੂੰ ਵੀ ਪਤਾ ਹੈ ਤੇ ਸਾਰੇ ਨਾਭਾ ਨਿਵਾਸੀਆਂ ਨੂੰ ਪਤਾ ਹੈ ਵੀ ਕੁਝ ਇੱਕ ਦੋ ਵਿਰੋਧੀ ਜਿਹੜੇ ਅੱਜ ਕੱਲ੍ਹ ਨਵੇਂ ਉੱਠੇ ਹੋਏ ਨੇ, ਉਹ ਸਾਡੀ ਜਿਹੜੀ ਪ੍ਰਸ਼ੰਸਾ ਹੈ, ਜਿਹੜੀ ਨਾਭੇ ਦੇ ਵਿੱਚ ਚੱਲ ਰਹੇ ਵਿਕਾਸ ਨੂੰ ਉਹ ਬਦਨਾਮ ਕਰਨ ਲਈ ਬੜੇ ਕੋਛੇ ਕੋਛੇ ਕਾਰਨ ਚੱਕ ਰਹੇ ਨੇ। ਪਹਿਲਾਂ ਜਿਵੇਂ ਇਹਨਾਂ ਨੇ ਇੱਕ ਚੱਕਿਆ ਵੀ ਇਹ ਕਿਸੇ ਤੀਵੀਂ ਨੂੰ ਹੱਥ ਪਾਤਾ ਜੀ, ਕਦੇ ਕੋਈ ਕਦੇ ਕੋਈ, ਬੜੇ ਗੰਦੇ ਗੰਦੇ ਇਲਜ਼ਾਮ ਜਿਹੜੇ ਲਾ ਰਹੇ ਨੇ। ਸਿਆਸਤ ਬਹੁਤ ਗਿਰ ਚੁੱਕੀ ਹੈ। ਤੇ ਜਿਹੜੀ ਗੱਲ ਅ, ਮੇਰੇ ਕਿਸਾਨ ਭਰਾ ਕਰ ਰਹੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਤੇ ਮੈਂ ਤਾਂ ਆਪ ਕਹਿ ਰਿਹਾ, ਮੈਂ ਐਸਐਚਓ ਸਾਹਿਬ ਨੂੰ ਵੀ ਤੁਸੀਂ ਉੱਥੇ ਕੋਤਵਾਲੀ ਬੁਲਾਓ ਇਹਨਾਂ ਨੂੰ ਸਾਰਿਆਂ ਨੂੰ ਤੇ ਬੈਠ ਕੇ ਸਾਡੀ ਫੇਸ ਟੂ ਫੇਸ ਗੱਲ ਕਰਾਓ। ਜਿਹੜੀ ਗੱਲ ਇਹ ਕਰ ਰਹੇ ਨੇ, ਨਗਰ ਕੌਂਸਲ ਦੇ ਵਿੱਚ ਅੱਜ ਇੰਨੀ ਮਸ਼ੀਨਰੀ ਹੈ ਜਿਹੜੀ ਰਿਪੇਅਰ ਕਰਨ ਲਈ ਅਸੀਂ ਇੱਕ ਵੈਲਡਿੰਗ ਸ਼ੈੱਡ ਤਾਂ ਪੱਕਾ ਇੱਥੇ ਦਫ਼ਤਰ 'ਚ ਹੀ ਰੱਖਿਆ ਹੋਇਆ। ਔਰ ਇਹ ਮੰਨੋਗੇ ਵੀ ਇਹਦਾ ਅਸੀਂ ਕਈ ਵਾਰ ਬਿੱਲ ਵੀ ਨਹੀਂ ਪਾਉਂਦੇ। ਕੋਈ ਰਿਪੇਅਰ ਵਾਲਾ ਇੱਕ ਮੁੰਡਾ ਵੈਲਡਿੰਗ ਵਾਲਾ ਬੁਲਾਈਦਾ, ਉਹ ਇੱਥੇ ਹੀ ਟੁੱਟ ਭੱਜ ਜਿਹੜੀ ਮਾੜੀ ਮੋਟੀ ਟੁੱਟ ਭੱਜ ਹੈ ਕੋਈ ਵੈਲਡਿੰਗ ਹੋਣ ਵਾਲੀ ਆ, ਉਹ ਤਾਂ ਉਰੀ ਕਰ ਦਿੰਦਾ। ਜਦੋਂ ਕੋਈ ਵੱਡਾ ਕੋਈ ਅ, ਨੁਕਸਾਨ ਹੋ ਜਾਂਦਾ, ਕੋਈ ਟਰਾਲੀ ਦਾ ਜੈਕ ਟੁੱਟ ਜਾਂਦਾ, ਕੋਈ ਟਰਾਲੀ ਦਾ ਜੈਕ ਖਰਾਬ ਹੋ ਗਿਆ, ਕੋਈ ਟਰਾਲੀ ਦੀ ਹੱਬ ਟੁੱਟ ਗਈ, ਕਈ ਵਾਰ ਟਾਇਰ ਪਾੜ ਜਾਂਦੇ ਨੇ। ਹੁਣ ਇੱਥੇ ਨਵੇਂ ਟਾਇਰਾਂ ਦੀ ਜੇ ਅ, ਸੋਚੀਏ, ਨਗਰ ਕੌਂਸਲ ਦਾ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਤਾਂ ਪਹਿਲਾਂ ਕੋਟੇਸ਼ਨਾਂ ਦੇ ਬਿੱਲ ਵੇਟ ਕਰਨੇ ਪੈਂਦੇ ਨੇ। ਪਰ ਸਾਨੂੰ ਇਹ ਹੁੰਦਾ ਵੀ ਯਾਰ ਕੰਮ ਨਾ ਖੜੇ। ਅਸੀਂ ਪੁਰਾਣੇ ਟਾਇਰ ਇੱਕ ਵਾਰ ਨਹੀਂ, ਮੇਰੇ ਖਿਆਲ ਚ ਹਜ਼ਾਰ ਵਾਰ ਅਸੀਂ ਪੁਰਾਣੇ ਟਾਇਰ ਟਰਾਲੀਆਂ ਦੇ ਜਿਹੜੇ ਬਿਨਾਂ ਖਰਚੇ ਤੋਂ ਨਗਰ ਕੌਂਸਲ ਦੇ ਅਸੀਂ ਲੈ ਕੇ ਪਟਿਆਲੇ ਕਬਾੜ ਮਾਰਕੀਟ ਚ ਤੋਂ ਪਾਈਦੇ ਨੇ। ਮੇਰੇ ਖਿਆਲ ਹਫਤੇ ਦੇ ਵਿੱਚ ਦੋ ਗੇੜੇ ਤਾਂ ਸਾਡੇ ਪੱਕੇ ਨੇ, ਕਦੇ ਕੋਈ ਟਾਇਰ, ਕਿਉਂਕਿ ਗੱਡੀਆਂ ਹੀ ਇੰਨੀਆਂ ਨੇ ਦਸ ਹੀ।
ਇਹ ਦੁਕਾਨ ਕਿਹਦੀ ਹੈ ਜਿਹਦੇ ਅੱਗੇ ਧਰਨਾ ਲਾਈ ਬੈਠੇ ਨੇ, ਪਲਾਟ ਹੈ?
ਸਰ, ਇਹ ਜਿਹੜੇ ਇਹ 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 ਮੇਰੇ ਡੈਡੀ ਦੀ ਦੁਕਾਨ ਹੈ ਜੀ, ਇਹ ਮੇਰੇ ਪਿਤਾ।
ਉਹ ਕਹਿੰਦੇ ਨੇ ਵੀ ਇੱਥੇ ਟਰਾਲੀਆਂ ਕੱਟੀਆਂ ਨੇ, ਕੱਟ ਕੇ ਲੋਹਾ ਵੇਚਿਆ ਤੇ ਟਾਇਰ ਪਏ ਨੇ।
ਸਰ ਹਾਂਜੀ ਹਾਂਜੀ, ਮੈਂ ਤੁਹਾਨੂੰ ਮੈਂ ਕਲੀਅਰ ਕਰਦਾ ਜੀ, ਮੇਰੇ ਡੈਡੀ ਦੀ ਦੁਕਾਨ ਹੈ ਜੀ। ਪਿਛਲੇ ਦਿਨੀ ਇੱਕ ਛੀਂਟਾਂ ਵਾਲੇ ਗੁਰੂ ਘਰ ਦੀ ਯੂਟਿਲਿਟੀ ਨਾਲ ਸਾਡੀ ਟਰਾਲੀ ਦੀ ਟੱਕਰ ਹੋਈ, ਸਾਡੀ ਟਰਾਲੀ ਦਾ ਨੁਕਸਾਨ ਹੋਇਆ, ਟਰਾਲੀ ਪਲਟ ਗਈ ਜਿਹਦੇ ਚ ਟਾਇਰ ਵੀ ਪਾੜ ਗਏ ਸਾਰੇ ਤੇ ਹੱਬ ਵੀ ਟੁੱਟ ਗਈ। ਉਸ ਤੋਂ ਬਾਅਦ ਜਿਹੜੀ ਅਸੀਂ ਰਿਪੇਅਰ ਹੈ ਉਹਦੀ, ਇੱਕ ਵਾਰ ਸਾਡਾ ਜੈਕ ਖਰਾਬ ਹੋ ਗਿਆ, ਦੂਜੀ ਹੱਬ ਟੁੱਟ ਗਈ ਟਰਾਲੀ ਦੀ। ਅਸੀਂ ਉੱਥੇ ਜਦੋਂ ਵੱਡਾ ਕੰਮ ਹੁੰਦਾ, ਅਸੀਂ ਆਪਣੀ ਦੁਕਾਨ ਤੇ ਲੈ ਜਾਈਦੀ ਹੈ ਡੈਡੀ ਦੀ, ਕਿਉਂਕਿ ਉੱਥੇ ਜਿਹੜਾ ਕਨੈਕਸ਼ਨ ਹੈ ਉਹ ਥ੍ਰੀ ਫੇਜ਼ ਦਾ ਵੱਡਾ ਕਨੈਕਸ਼ਨ ਹੈ। ਛੋਟਾ ਕੰਮ ਤਾਂ ਇੱਥੇ ਕਰ ਲਈਦਾ, ਵੱਡੇ ਕੰਮ ਲਈ ਸਾਨੂੰ ਉੱਥੇ ਜਾਣਾ ਪੈਂਦਾ।
ਤੇ ਇੱਥੇ ਕਨੈਕਸ਼ਨ ਛੋਟਾ ਜੀ, ਆਪਣੀ ਈਓ ਦੀ ਜਿਹੜੀ ਨਗਰ ਕੌਂਸਲ ਸਾਹਮਣੇ ਕੋਠੀ ਹੈ, ਤੇ ਉੱਥੇ ਰਿਪੇਅਰ ਕਰਨ ਲਈ ਮੈਂ ਵੈਲਡਿੰਗ ਵਾਲਾ ਮੁੰਡਾ ਬੁਲਾਈਦਾ, ਜਿਹੜੀ ਉਹਦੀ ਲੇਬਰ ਹੁੰਦੀ ਹੈ ਦੋ ਚਾਰ ਹਜ਼ਾਰ ਰੁਪਇਆ ਉਹਨੂੰ ਦੇ ਦੇਈਦੀ ਹੈ ਤੇ ਆਪਣਾ ਕੰਮ ਨਿਬੇੜ ਲਈਦਾ।
ਨਹੀਂ, ਜਿਵੇਂ ਹੁਣ ਉਹ ਕਹਿੰਦੇ ਨੇ ਵੀ ਸਾਨੂੰ ਗੇਟ ਖੁਲਾ ਕੇ ਦਿਖਾਓ ਵੀ ਉਹਦੇ ਚ ਸਮਾਨ।
ਬਿਲਕੁਲ ਸਰ, ਮੈਂ ਤਾਂ ਮਨਾ ਹੀ ਨਹੀਂ ਕੀਤਾ ਬਿਲਕੁਲ। ਮੈਨੂੰ ਤਾਂ ਹੁਣ ਵੀ ਐਸਐਚਓ ਸਾਹਿਬ ਦਾ ਫੋਨ ਆਇਆ ਸੀ ਵੀ ਤੁਸੀਂ ਚਾਬੀ ਮੰਗਾ ਲਓ, ਮੈਂ ਡੈਡੀ ਦਾ ਪਤਾ ਕਰਨ ਲੱਗਿਆ ਵੀ ਡੈਡੀ ਕਿੱਥੇ ਨੇ, ਤੇ ਡੈਡੀ ਨੂੰ ਬੁਲਾ ਕੇ ਅਸੀਂ ਚਾਬੀ ਦੇ ਦਿੰਦੇ ਹਾਂ, ਜਿਹੜਾ ਸਮਾਨ ਦੇਖਣਾ ਉੱਥੇ ਦੇਖ ਲੈਣ। ਇੱਕ ਵੀ ਟਰਾਲੀ, ਜੇ ਦੋ ਟਰਾਲੀਆਂ ਦੀ ਗੱਲ ਕਰਦੇ ਹਾਂ, ਜੇ ਇੱਕ ਵੀ ਟਰਾਲੀ ਉੱਥੇ ਮਿਲ ਗਈ, ਜੋ ਮਰਜ਼ੀ ਸਜ਼ਾ ਲਾ ਦਿਓ, ਦੇਵੀ ਦਲਾ ਚੌਂਕ 'ਚ ਖੜ ਕੇ ਗਰਦਨ ਵੱਢ ਦਿਓ। ਪਰ ਜਿਹੜਾ ਸਮਾਨ ਹੈ, ਸਮਾਨ ਤਾਂ ਸਾਡਾ, ਅਸੀਂ ਕਬਾੜੀ ਤੋਂ ਲਿਆਤਾ ਹੋਇਆ। ਤੁਹਾਨੂੰ ਹੁਣ ਇੱਥੇ ਨਗਰ ਕੌਂਸਲ 'ਚ ਵੀ ਤੁਸੀਂ ਦੇਖੋ, ਮੈਨੂੰ ਲੱਗਦਾ ਸੌ ਤੋਂ ਉੱਪਰ ਟਾਇਰ ਤਾਂ ਸਾਡਾ ਨਗਰ ਕੌਂਸਲ 'ਚ ਪਿਆ ਹੋਊਗਾ, ਕਿਉਂਕਿ ਜਿਹੜੀ ਨਗਰ ਕੌਂਸਲ ਦੀਆਂ ਟਰਾਲੀਆਂ ਚੱਲਦੀਆਂ ਨੇ ਸਾਰਾ ਦਿਨ ਕੱਚ 'ਚ ਚੱਲਦੀਆਂ ਨੇ, ਕੰਚ ਹੋਰ ਤਰ੍ਹਾਂ ਦਾ ਕਈ ਤਰ੍ਹਾਂ ਦਾ ਇਹੋ ਜਿਹਾ ਸਮਾਨ ਹੈ ਜਿੱਥੇ ਟਾਇਰ ਪਾੜ ਜਾਂਦੇ ਨੇ। ਸਾਨੂੰ ਅਸੀਂ ਜੇ ਸਰਕਾਰੀ ਟਾਇਰ ਤਾਂ ਅਸੀਂ ਪਾਉਂਦੇ ਹਾਂ ਮਸਾਂ ਹੀ ਤਿੰਨ ਮਹੀਨੇ ਛੇ ਮਹੀਨੇ ਬਾਅਦ, ਪਰ ਜਿਹੜੇ ਕਬਾੜੀ ਵਾਲੇ ਟਾਇਰ ਨੇ ਹਜ਼ਾਰ ਦੋ ਹਜ਼ਾਰ ਦੇ ਸਾਨੂੰ ਮਿਲ ਜਾਂਦੇ ਨੇ, ਉਹ ਤਾਂ ਮੈਨੂੰ ਲੱਗਦਾ ਸਾਡਾ ਚੌਥੇ ਦਿਨ ਕੋਈ ਨਾ ਕੋਈ ਟਾਇਰ ਪਾੜਿਆ ਰਹਿੰਦਾ, ਕਿ ਮਸ਼ੀਨਰੀ ਇੰਨੀ ਹੈ। ਤਿੰਨ ਟਰਾਲੀਆਂ ਨੇ, ਇੱਕ ਜੇਸੀਬੀ ਹੈ, ਦਸ ਈ ਰਿਕਸ਼ਾ ਨੇ, ਦਸ ਟੈਂਪੂ ਨੇ, ਇੱਕ ਪੋਪਲੈਨ ਹੈ, ਸਾਰੀ ਟਾਇਰਾਂ ਵਾਲੀਆਂ ਨੇ, ਹਰੇਕ ਦੀ ਇੱਕ ਇੱਕ ਸਟਿੱਪਣੀ ਹੈ। ਮੇਰੇ ਖਿਆਲ ਦੋ ਸੌ ਤਾਂ ਸਾਡੇ ਕੋਲ ਟਾਇਰ ਹੈ।
ਚਲੋ ਤੁਸੀਂ ਤਿਆਰ ਹੋ ਜਿਵੇਂ ਉਹ ਮੰਗ ਕਰਦੇ ਨੇ ਖੋਲ ਕੇ ਦਿਖਾਓ।
ਬਿਲਕੁਲ, ਮੈਂ ਕਿਸਾਨ ਭਰਾਵਾਂ ਦੇ ਨਾਲ ਆ, ਸਗੋਂ ਮੈਂ ਤਾਂ ਕਹਿੰਦਾ ਵੀ ਉਹਨਾਂ ਨੇ ਮੈਨੂੰ ਧਰਨਾ ਲਾਉਣ ਤੋਂ ਪਹਿਲਾਂ ਸਾਨੂੰ ਬੁਲਾਉਣਾ ਸੀ, ਮੈਂ ਆਪ ਆ ਕੇ ਚਾਬੀ ਲੈ ਕੇ ਸਾਰਾ ਸਮਾਨ ਚੈੱਕ ਕਰਾਉਂਦਾ, ਦੁਕਾਨ ਖੋਲਦਾ, ਉਹਨਾਂ ਨੂੰ ਦਿਖਾਉਂਦਾ ਵੀ ਆਹ ਦੇਖੋ ਤੁਸੀਂ ਟਰਾਲੀ ਪਛਾਣ ਲਓ, ਤੁਹਾਡੇ ਟਾਇਰ ਪਛਾਣ ਲਓ, ਅਸੀਂ ਤਾਂ ਕਬਾੜੀਆਂ ਤੋਂ ਲੈ ਕੇ ਆਉਂਦੇ ਆ। ਇਹ ਚਾਹਣ ਤਾਂ ਮੈਂ ਪਟਿਆਲੇ ਦੇ ਜਿਹੜੇ ਕਬਾੜੀਏ ਨੇ ਉਹਨਾਂ ਨਾਲ ਵੀ ਗੱਲ ਕਰਾ ਸਕਦਾ, ਇਹ ਚਾਹਣ ਤਾਂ ਮੈਂ ਜਿਹੜਾ ਵੈਲਡਿੰਗ ਵਾਲਾ ਮੁੰਡਾ ਸਾਡਾ ਮੁੰਡਾ ਪੱਕਾ ਰੱਖਿਆ ਹੋਇਆ, ਮੈਂ ਉਹਦੇ ਨਾਲ ਵੀ ਗੱਲ ਕਰਾ ਸਕਦਾ। ਕਈ ਵਾਰ ਤਾਂ ਮੈਂ ਖੁਦ ਆਪ ਟਾਂਕੇ ਲਾਏ ਨੇ, ਕਿਉਂਕਿ ਮੈਂ ਆਪ ਗਰਿੱਲਾਂ ਦਾ ਕੰਮ ਕਰਦਾ, ਮੈਨੂੰ ਸਾਰੇ ਟਾਂਕੇ ਲਾਣੇ ਆਉਂਦੇ ਨੇ, ਥੋੜਾ ਬਹੁਤਾ ਤਾਂ ਮੈਂ ਹੀ ਲਾ ਦਿੰਦਾ। ਕੋਈ ਵੱਡਾ ਕੰਮ ਹੁੰਦਾ ਤਾਂ ਮੇਰੇ ਕੋਲ ਸਮਾਂ ਨਹੀਂ ਹੁੰਦਾ ਤਾਂ ਮੈਂ ਰਿਪੇਅਰ ਵਾਲਾ ਬੰਦਾ ਬੁਲਾ ਲਈਦਾ। ਕਿਸਾਨ ਭਰਾ ਸਾਡੇ ਨਾਲ ਸਹਿਯੋਗ ਕਰਨ, ਅਸੀਂ ਉਹਨਾਂ ਨਾਲ ਹਰ ਤਰੀਕੇ ਦਾ ਸਹਿਯੋਗ ਕਰਨ ਦਾ ਲਈ ਤਿਆਰ ਆ। ਪਰ ਜਿਹੜੇ ਸਾਡੇ ਪਿੱਛੇ ਪਏ ਹੋਏ ਨੇ ਆ ਦੋ ਕੁ ਜਿਹੜੇ ਹੁਣ ਨਵੇਂ ਉੱਠੇ ਨੇ ਇਨਕਲਾਬੀ, ਉਹ ਬੰਦਿਆਂ ਦੀਆਂ ਗੱਲਾਂ 'ਚ ਨਾ ਆਉਣ। ਉਹਨਾਂ ਦਾ ਟੀਚਾ ਸਿਰਫ ਇਹ ਹੈ ਕਿ ਇਹਨਾਂ ਨੂੰ ਬਦਨਾਮ ਕਰੀਏ। ਆਮ ਆਦਮੀ ਪਾਰਟੀ, ਕੋਈ ਬੀਜੇਪੀ, ਕਾਂਗਰਸ, ਅਕਾਲੀ 'ਚ ਪਾਰਟੀਬਾਜ਼ੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਸਿਰਫ ਸਾਡਾ ਕਸੂਰ ਇੰਨਾ ਹੈ ਕਿ ਅਸੀਂ ਜਿਹੜੀਆਂ ਇੱਥੋਂ ਦੀਆਂ ਮਸ਼ੀਨਰੀਆਂ ਨੇ ਉਹ ਅਸੀਂ ਆਪ ਰਿਪੇਅਰ ਕਰਦੇ ਹਾਂ, ਤੇ ਮੈਂ ਆਪਣੀ ਡੈਡੀ ਦੀ ਦੁਕਾਨ ਤੇ ਜਾ ਕੇ ਇਹਨਾਂ ਨੂੰ ਰਿਪੇਅਰ ਕਰਵਾਉਣਾ ਤੇ ਰਿਪੇਅਰ ਕਰਾ ਕੇ ਕੋਈ ਸੰਦ ਸਮਾਨ ਜੇ ਸਾਡਾ ਕੋਈ ਉੱਥੇ ਰਹਿ ਵੀ ਗਿਆ ਹੋਊ, ਹੁਣ ਮੇਰਾ ਖੁਦ ਦਾ ਪਰਸਨਲ ਜਨਰੇਟਰ ਹੈ, ਪਰਸਨਲ ਜਨਰੇਟਰ ਮੈਂ ਆਪਣੇ ਦੁਕਾਨ ਤੋਂ ਤਾਰ ਕੇ ਲਿਆ ਕੇ ਇੱਥੇ ਰੱਖਿਆ ਵੀ ਜਦੋਂ ਰਾਤ ਨੂੰ ਲਾਈਟ ਵਗ ਜਾਂਦੀ ਹੈ ਤਾਂ ਚੌਂਕੀਦਾਰ ਕੋਲ ਕੋਈ ਸਾਧਨ ਨਹੀਂ ਹੁੰਦਾ ਵੀ ਇਹ ਜਨਰੇਟਰ ਇੱਥੇ ਲਾ ਲਓ। ਮੇਰੀ ਪਰਸਨਲ ਐਲਈਡੀ ਇੱਥੇ ਲੱਗੀ ਹੋਈ ਹੈ। ਜਿਹੜੇ ਇੱਥੇ ਸੋਲਾਂ ਕੈਮਰੇ ਲੱਗੇ ਹੋਏ ਨੇ, ਨਗਰ ਕੌਂਸਲ 'ਚ ਕੋਈ ਬਿੱਲ ਨਹੀਂ ਹੈਗਾ, ਸੋਲਾਂ ਦੇ ਸੋਲਾਂ ਕੈਮਰੇ ਸਾਰੇ ਮੇਰੇ ਪਰਸਨਲ ਲੱਗੇ ਹੋਏ ਨੇ। ਏਸੀ ਹੈ ਜਿਹੜਾ, ਏਸੀ ਪਰਸਨਲ ਇੱਥੇ ਲੱਗਿਆ ਹੋਇਆ। ਮਤਲਬ ਅਸੀਂ ਸਾਡਾ ਟੀਚਾ ਤਾਂ ਸਿਰਫ ਇਹ ਹੈ ਵੀ ਅਸੀਂ ਨਗਰ ਕੌਂਸਲ ਚਲਾਉਣੀ ਹੈ ਤੇ ਉਹਦੇ ਵਿੱਚ ਮੇਰੇ ਮਿਸਤਰੀ ਹੋਣ ਕਰਕੇ ਅਸੀਂ ਕਈ ਕੰਮ ਇਹੋ ਜਿਹੇ ਨੇ ਜਿਹੜੇ ਆਪ ਕਰ ਦਿੰਦੇ ਆ ਤੇ ਉਹਦਾ ਖਰਚਾ ਵੀ ਨਹੀਂ ਪਾਉਂਦੇ।